ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਜਿੱਥੇ ਸਤਿਗੁਰ ਫਰਮਾਨ ਕਰਦੇ ਨੇ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਵਡਿਆਈਆਂ ਦਾ ਵਕਤ ਹੈ ਗੁਰੂ ਪਿਆਰਿਓ, ਆਪਾਂ ਵੀ ਕੋਸ਼ਿਸ਼ ਕਰੀਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ, ਸਤਿਗੁਰਾਂ ਦੀਆਂ ਵਡਿਆਈਆਂ ਕਰੀਏ। ਮੇਰਾ ਮਾਲਕ ਕਿਰਪਾ ਕਰੇ ਸਾਡੇ ਤੇ, ਅਸੀਂ ਵੀ ਉਸ ਲਾਈਨ ਦੇ ਵਿੱਚ ਖੜ੍ਹੇ ਹੋ ਜਾਈਏ। ਕਿਹੜੀ ਲਾਈਨ? ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਉਹ ਬਿਰਲਿਆਂ ਦੀ ਲਾਈਨ 'ਚ ਵੀ ਮੇਰਾ ਮਾਲਕ ਸਾਨੂੰ ਖੜ੍ਹਾ ਕਰ ਲੇ। ਸਤਿਗੁਰੂ ਤਾਂ ਖੜ੍ਹਾ ਕਰਨਗੇ ਗੁਰੂ ਪਿਆਰਿਓ, ਜੇ ਅਸੀਂ ਉੱਦਮ ਕਰਾਂਗੇ, ਉਪਰਾਲਾ ਕਰਾਂਗੇ, ਕੋਸ਼ਿਸ਼ ਕਰਾਂਗੇ, ਫਿਰ ਮੇਰੇ ਮਾਲਕ ਨੇ ਕਿਰਪਾ ਕਰਨੀ ਆ। ਜਿਸ ਤਰ੍ਹਾਂ ਆਪਾਂ ਪੰਕਤੀ ਉਚਾਰੀ ਆ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ। ਕੱਪੜਾ ਭਾਵੇਂ ਵਾਰ-ਵਾਰ ਇਹ ਸਰੀਰ ਵਾਰ-ਵਾਰ ਜਨਮ ਲੈਣਾ, ਔਰ ਚੁਰਾਸੀ ਲੱਖ ਦੇ ਵਿੱਚ ਜੋ ਜੀਵ ਨੇ ਸਾਰੇ ਕੱਪੜੇ ਭਾਵ ਕਿਸੇ ਵੀ ਮਨੁੱਖਾਂ ਦੇ ਵਿੱਚ ਜਨਮ ਲੈਂਦਾ ਹੈ। ਪਰ ਆਹ ਜਿਹੜਾ ਇਨਸਾਨੀ ਜਾਮਾ ਇਨਸਾਨ ਨੂੰ ਮਿਲਦਾ ਹੈ, ਇਹ ਬੜੀ ਮੁਸ਼ਕਲ ਨਾਲ ਮਿਲਦਾ ਹੈ, ਬੜੀ ਮੁਸ਼ਕਲ ਦੇ ਨਾਲ। ਆਹ ਇੱਕ ਮੌਕਾ ਮਿਲਿਆ ਹੈ, ਵਕਤ ਮਿਲਿਆ ਹੈ, ਵਾਰੀ ਮਿਲੀ ਹੈ, ਤਾਂ ਗੁਰੂ ਪਿਆਰਿਓ ਇਹਨੂੰ ਆਪਾਂ ਸੰਭਾਲਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਚੁਰਾਸੀ ਲੱਖ ਜੂਨੀਆਂ ਚੋਂ ਉੱਤਮ ਜੂਨੀ ਹੈ, ਉੱਤਮ ਉੱਤਮ ਜੂਨੀ ਆ ਗੁਰੂ ਪਿਆਰਿਓ। ਇਹ ਪਦ ਵੀ ਕਹਿ ਲਈਏ ਆਪਾਂ ਨੂੰ, ਬੜਾ ਸੋਹਣਾ ਮੌਕਾ ਮਿਲਿਆ ਹੈ। ਮੇਰੇ ਮਾਲਕ ਨੇ ਸਾਡੇ ਤੇ ਤਰਸ ਕੀਤਾ ਹੈ।
ਤਾਂ ਫਿਰ ਗੁਰੂ ਪਿਆਰੇ ਜ਼ਰੂਰੀ ਹੈ ਕਿ ਸਾਨੂੰ ਉਸ ਮੇਰੇ ਮਾਲਕ ਦੀਆਂ ਵਡਿਆਈਆਂ ਕਰਨੀਆਂ ਚਾਹੀਦੀਆਂ ਨੇ। ਵਡਿਆਈ ਅਸੀਂ ਕਰਾਂਗੇ, ਮੇਰੇ ਮਾਲਕ ਨੇ ਉਹ ਦਾਤਾਂ ਸਾਡੇ ਝੋਲੀ ਪਾ ਦੇਣੀਆਂ ਨੇ ਜਿਹੜਾ ਕਦੇ ਸੋਚਿਆ ਵੀ ਨਹੀਂ ਹੋਊਗਾ ਗੁਰੂ ਪਿਆਰਿਓ। ਅਸੀਂ ਕੁਝ ਹੋਰ ਸੋਚਦੇ ਹਾਂ, ਲੇਕਿਨ ਮੇਰੇ ਮਾਲਕ ਨੇ ਉਹ ਦਾਤ ਝੋਲੀ ਪਾ ਦੇਣੀ ਆ। ਕਿਹੜੀ ਦਾਤ? ਜਿਹੜੇ ਕੰਮ ਵਾਸਤੇ ਗੁਰੂ ਪਿਆਰਿਓ ਅਸੀਂ ਆਏ ਹਾਂ, ਉਹ ਕੰਮ ਨੂੰ ਕਰਨ ਵਾਸਤੇ ਸਾਨੂੰ ਐਨਰਜੀ, ਤਾਕਤ ਬਖਸ਼ ਦੇਣੀ ਆ। ਆਪ ਮੇਰੇ ਮਾਲਕ ਨੇ ਬਾਂਹ ਫੜ ਲੈਣੀ ਆ। ਤਾਂ ਗੁਰੂ ਪਿਆਰਿਓ ਫਿਰ ਅੱਜ ਦਾ ਜਿਹੜਾ ਆਪਾਂ ਪੰਕਤੀ ਲੈ ਰਹੇ ਹਾਂ, ਸਤਿਗੁਰ ਜੋ ਸਾਨੂੰ ਫਰਮਾਨ ਕਰ ਰਹੇ ਨੇ, ਸਮਝਾਉਣਾ ਕਰ ਰਹੇ ਨੇ, ਤਾਂ ਆਓ ਆਪਾਂ ਉਸ ਪੰਕਤੀਆਂ ਨੂੰ ਉਚਾਰਨ ਦੀ ਕੋਸ਼ਿਸ਼ ਕਰੀਏ। ਸਤਿਗੁਰ ਫਰਮਾਨ ਕਰਦੇ ਨੇ ਕਿ ਇੰਨਾ ਸੋਹਣਾ ਸਰੀਰ ਲੈ ਕੇ, ਜਾਮਾ ਲੈ ਕੇ, ਔਰ ਮੇਰੇ ਮਾਲਕ ਨੇ ਸਾਰੀਆਂ ਪਾਵਰਾਂ, ਸਾਰੀਆਂ ਤਾਕਤ ਦੇ ਕੇ ਇਸ ਬੰਦੇ ਨੂੰ ਸੰਸਾਰ ਤੇ ਭੇਜਿਆ, ਪਰ ਇਹ ਬੰਦਾ ਉਸ ਤਾਕਤ ਉਸ ਤਾਕਤ ਦਾ ਗਲਤ ਇਸਤੇਮਾਲ ਕਰ ਰਿਹਾ, ਉਸ ਤਾਕਤ ਨੂੰ ਸਹੀ ਜਗ੍ਹਾ ਨਹੀਂ ਇਸਤੇਮਾਲ ਕਰ ਰਿਹਾ। ਸਤਿਗੁਰ ਫਰਮਾਨ ਕਰਦੇ ਨੇ ਗੁਰੂ ਪਿਆਰਿਓ, ਸਾਰੀ ਲੁਕਾਈ, ਸਾਰੀ ਲੁਕਾਈ ਭਾਵ ਸੰਸਾਰ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਹੈ। ਸਾਨੂੰ ਇਹ ਜਿਹੜੀ ਇਹ ਸਾਰੀ ਲੁਕਾਈ ਨੂੰ ਮੇਰੇ ਮਾਲਕ ਨੇ ਜੋ ਤਾਕਤ ਬਖਸ਼ੀ ਹੈ, ਇਹ ਕਹਿ ਕੇ ਭੇਜਿਆ ਕਿ ਤੂੰ ਕੇਵਲ ਤੇ ਕੇਵਲ ਉਸ ਵਾਪਸ ਆਪਣੇ ਘਰ ਆਉਣ ਵਾਸਤੇ, ਵਾਪਸ ਆਪਣੇ ਘਰ ਆਉਣ ਵਾਸਤੇ ਤੈਨੂੰ ਇਹ ਸਾਰੀਆਂ ਚੀਜ਼ਾਂ ਦੇ ਰਿਹਾ ਹਾਂ। ਵਾਪਸ ਅਸੀਂ ਕਿਵੇਂ ਜਾਵਾਂਗੇ? ਤਾਂ ਵਾਪਸ ਅਸੀਂ ਜਾਵਾਂਗੇ ਗੁਰੂ ਪਿਆਰੇ ਜਦੋਂ ਪਰਮ ਪਿਤਾ ਪਰਮਾਤਮਾ ਨੂੰ ਆਪਾਂ ਮਿਲਣ ਦੀ ਕੋਸ਼ਿਸ਼ ਕਰਾਂਗੇ, ਉਹਦੀ ਪ੍ਰਾਪਤੀ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ।
ਗੁਰੂ ਪਿਆਰਿਓ, ਕੋਸ਼ਿਸ਼ ਤਾਂ ਸੰਸਾਰ ਕਰ ਰਿਹਾ ਹੈ। ਸਤਿਗੁਰ ਬੜੇ ਇੱਕ ਜੋ ਵਿਚਾਰ ਆਪਾਂ ਨੂੰ ਦੱਸ ਰਹੇ ਨੇ, ਬੜੀ ਡੂੰਘੀ ਵਿਚਾਰ ਹੈ ਕਿ ਸਾਰੀ ਲੋਕਾਈ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਹਰ ਇੱਕ ਥਾਂ ਤੇ ਭੱਜ ਦੌੜ ਲੱਗੀ ਆ, ਅਲੱਗ-ਅਲੱਗ ਤਰੀਕਿਆਂ ਦੇ ਨਾਲ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਉਸ ਮੇਰੇ ਮਾਲਕ ਨੂੰ ਪਾਉਣ ਦੇ ਚੱਕਰ 'ਚ ਕਿ ਇੱਥੋਂ ਵੀ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਪ੍ਰਾਪਤੀ ਹੋ ਜੇ। ਪਰ ਇਹ ਰੂਹਾਂ ਕੁਛ ਬਿਰਲੀਆਂ ਨੇ, ਇੱਥੇ ਕਟਾਗਰੀਆਂ ਨੇ ਗੁਰੂ ਪਿਆਰਿਓ, ਬਹੁਤ ਸਾਰੀਆਂ ਕਟਾਗਰੀਆਂ ਨੇ। ਕੁਛ ਰੂਹਾਂ, ਕੁਛ ਆਪਾਂ ਬੰਦੇ ਕਹਿ ਲਈਏ, ਕੁਛ ਜੀਵ ਉਹ ਪਰਮਾਤਮਾ ਦੀ ਭਾਲ ਦੇ ਵਿੱਚ ਪ੍ਰਾਪਤੀ ਵਾਸਤੇ ਬੜੇ ਚੱਕਰ ਕੱਟ ਰਹੇ ਨੇ, ਬੜੇ ਚੱਕਰ ਕੱਟ ਰਹੇ ਨੇ, ਜਗ੍ਹਾ ਜਗ੍ਹਾ ਭੱਜ ਦੌੜ ਲੱਗੀ ਹੈ। ਉਹਨਾਂ ਦੇ ਅੰਦਰ ਤਾਂਘ ਹੈ, ਉਹਨਾਂ ਦੇ ਅੰਦਰ ਤਾਂਘ ਹੈ ਕਿ ਮੇਰਾ ਮਾਲਕ ਸਾਨੂੰ ਮਿਲੇ, ਪਰ ਉਹਦਾ ਭੇਦ ਨਹੀਂ ਹੈ, ਉਹਦਾ ਤਰੀਕਾ ਨਹੀਂ ਅਪਣਾ ਰਹੇ ਸਹੀ। ਕੁਛ ਤਾਂ ਇਸ ਤਰ੍ਹਾਂ ਦੇ ਨੇ ਗੁਰੂ ਪਿਆਰਿਓ। ਹੁਣ ਆਪਾਂ ਦੂਜੀ ਕੈਟਾਗਰੀ ਦੀ ਗੱਲ ਕਰੀਏ, ਦੂਜੀ ਕੈਟਾਗਰੀ ਹੈ ਜੰਗਲਾਂ 'ਚ ਵੀ ਫਿਰਦੇ ਆ ਖੋਜਦੇ, ਜੰਗਲਾਂ 'ਚ ਜੰਗਲਾਂ 'ਚ ਵੀ ਖੋਜਦੇ ਫਿਰਦੇ ਆ ਗੁਰੂ ਪਿਆਰਿਓ। ਔਰ ਇਹਦਾ ਪਾਰਟ ਜਿਹੜਾ ਅੱਗੇ ਆਪਾਂ ਜ਼ਿਕਰ ਕਰੀਏ, ਕੁਛ ਲੋਕ ਉਹ ਕਹਿ ਤਾਂ ਦਿੰਦੇ ਆ ਕਿ ਅਸੀਂ ਸੰਗਤ ਕਰਕੇ ਆਏ ਹਾਂ, ਅਸੀਂ ਪਰਮਾਤਮਾ ਦੀ ਬੰਦਗੀ ਕਰਕੇ ਆਏ ਹਾਂ, ਅਸੀਂ ਅਸੀਂ ਭਗਤੀ ਕਰਕੇ ਆਏ ਹਾਂ। ਪਰ ਕਿੱਥੇ ਭਗਤੀ ਕੀਤੀ ਉਹਨਾਂ ਨੇ, ਕਿੱਥੇ ਕੀਤੀ? ਪਖੰਡ ਦੇ ਨਾਲ। ਜਿਹੜੇ ਪਖੰਡਾਂ ਚੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੱਢਿਆ ਸਾਨੂੰ, ਦੁਬਾਰਾ ਉਹਨਾਂ 'ਚ ਫਿਰ ਫਸ ਗਏ। ਤਿੰਨ ਚਾਰ ਇੱਟਾਂ ਰੱਖ ਲਈਆਂ, ਉਹਨੂੰ ਪੂਜ ਲੈਣਾ। ਹੋਰ ਵੀ ਜਿੱਥੇ ਕਿਸੇ ਨੇ ਦੱਸ ਪਾਈ ਉੱਧਰ ਭੱਜ ਦੌੜ ਕਰ ਲੈਣੀ, ਡੇਰਿਆਂ 'ਤੇ ਚਲੇ ਜਾਣਾ, ਕਿਤੇ ਧਾਗੇ 'ਤੇ ਵੀ ਵਾਲਿਆਂ ਕੋਲ ਚਲੇ ਜਾਣਾ। ਇਹ ਸੱਚਾਈ ਆ ਗੁਰੂ ਪਿਆਰਿਓ ਅੱਜ ਦੀ। ਕਿਉਂ? ਹੁਣ ਜਿਹੜੀ ਦੂਜੀ ਕੈਟਾਗਰੀ ਦੇ ਅੰਦਰ ਹੈ, ਉਹ ਪਰਮਾਤਮਾ ਨੂੰ ਮਿਲਣ ਦੀ ਤਾਂਘ ਖਤਮ ਆ ਉਹਨਾਂ ਦੇ ਵਿੱਚ ਨਹੀਂ ਹੈ। ਉਹਨਾਂ ਦੇ ਵਿੱਚ ਹੈ ਸੰਸਾਰ ਦੇ ਸੁੱਖ, ਔਰ ਸੁੱਖ ਦੇ ਨਾਲ ਜੋ ਦੁੱਖ ਚਿੰਬੜੇ ਨੇ ਉਹ ਵੀ ਸਿਰਫ ਉਹਨਾਂ ਨੂੰ ਹੀ ਘਟਾਉਣ, ਦੁੱਖ ਦੂਰ ਕਰਨ ਵਾਸਤੇ, ਸੰਸਾਰ ਦੇ ਸੁੱਖ ਲੈਣ ਵਾਸਤੇ ਉਹਨਾਂ ਨੇ ਭੱਜ ਦੌੜ ਲਾਈ ਹੈ। ਉਹਨਾਂ ਨੇ ਭੱਜ ਦੌੜ ਲਾਈ ਹੈ ਗੁਰੂ ਪਿਆਰਿਓ। ਆਖਰਕਾਰ ਗੁਰੂ ਪਿਆਰਿਓ ਫਿਰ ਇਸ ਤਰ੍ਹਾਂ ਦੇ ਮਨੁੱਖ ਫਿਰ ਹਾਰ ਜਾਂਦੇ ਨੇ, ਹਾਰ ਜਾਂਦੇ ਨੇ। ਸਤਿਗੁਰਾਂ ਜੀ ਨੇ ਠੀਕ ਤਾਂ ਫਰਮਾਇਆ ਹੈ ਗੁਰਬਾਣੀ ਦੇ ਅੰਦਰ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹੀ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰ ਕਹਾਣੀ। ਤੂੰ ਸਿਮਰਨ ਕਿਉਂ ਨਹੀਂ ਕਰਦਾ? ਅਸਲੀ ਜਿਹੜਾ ਰਸਤਾ ਹੈ ਉਹ ਕਿਉਂ ਨਹੀਂ ਫੜਦਾ ਤੂੰ ਅਸਲੀ ਰਸਤਾ? ਇਸੇ ਕਰਕੇ ਗੁਰੂ ਪਿਆਰਿਓ ਸਤਿਗੁਰੂ ਜੋ ਆਪਣਾ ਜੋ ਮੇਨ ਟੌਪਿਕ ਅੱਜ ਜੋ ਪੰਜਵੇਂ ਪਾਤਸ਼ਾਹ ਆਸਾ ਮਹੱਲਾ ਪੰਜਵਾਂ ਦੇ ਅੰਦਰ ਸਾਨੂੰ ਫਰਮਾਨਾ ਕਰ ਰਹੇ ਨੇ, ਦੱਸਣਾ ਕਰ ਰਹੇ ਨੇ। ਆਸਾ ਮਹੱਲਾ ਪੰਜਵਾਂ ਸ਼ਲੋਕ, ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹੇ। ਕਹਿੰਦਾ ਬਨ ਬਨ ਫਿਰਤੀ ਖੋਜਤੀ, ਫਿਰਤੀ ਮਤਲਬ ਬਨ ਬਨ, ਜਗ੍ਹਾ ਜਗ੍ਹਾ, ਜੰਗਲਾਂ ਦੇ ਵਿੱਚ ਹਰ ਥਾਂ ਜੋ ਆਪਾਂ ਵਿਚਾਰ ਕੀਤੀ ਹੈ, ਆਹੀ ਤਾਂ ਆਪਾਂ ਵਿਚਾਰ ਕੀਤੀ ਹੈ ਕਿ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹੇ, ਹਾਰ ਜਾਂਦੀ ਹੈ, ਥੱਕ ਜਾਂਦੀ ਹੈ, ਆਖਰ ਫਿਰ ਬਾਜੀ ਨੂੰ ਹਾਰ ਕੇ ਵਾਪਸ ਚੁਰਾਸੀ ਲੱਖ ਦੇ ਗੇੜ ਦੇ ਚੱਕਰ 'ਚ ਫਿਰ ਪੈ ਜਾਂਦੀ ਹੈ, ਫਿਰ ਜਨਮ ਲੈਂਦੀ ਹੈ ਗੁਰੂ ਪਿਆਰਿਓ। ਕਿਤੇ ਜੰਮ ਇਨਸਾਨੀ ਜਾਮਾ ਤਾਂ ਬੜਾ ਮੁਸ਼ਕਲ ਹੈ, ਫਿਰ ਖੁਆਰ ਹੁੰਦੀ ਹੈ ਅਲੱਗ-ਅਲੱਗ ਸਰੀਰਾਂ, ਅਲੱਗ-ਅਲੱਗ ਜੂਨਿਆਂ ਦੇ ਵਿੱਚ ਪੈ ਕੇ। ਤਾਂ ਕਿਉਂ ਨਾ ਆਪਾਂ ਗੁਰੂ ਪਿਆਰੇ ਹੁਣ ਆਪਣੇ ਕੋਲ ਵਕਤ ਹੈ, ਸਮਾਂ ਹੈ, ਸਮਝਣ ਦੀ ਕੋਸ਼ਿਸ਼ ਕਰੀਏ। ਸਤਿਗੁਰੂ ਜੋ ਕਹਿ ਰਹੇ ਨੇ ਕਿ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਬਗਾਹੇ। ਤਾਂ ਗੁਰੂ ਪਿਆਰਿਓ ਨਾ ਭਟਕੋ ਜੰਗਲਾਂ ਦੇ ਵਿੱਚ, ਨਾ ਕਿਸੇ ਪਾਸੇ ਹੋਰ ਭੱਜੋ, ਨਾ ਭੱਜੋ ਗੁਰੂ ਪਿਆਰਿਓ, ਇੱਕ ਪਰਮਾਤਮਾ ਦੀ ਬੰਦਗੀ ਕਰੋ। ਹਾਂ, ਭੇਦ ਲਓ, ਭੇਦ ਲਓ ਕਿ ਕਿਵੇਂ ਅਸੀਂ ਬੰਦਗੀ ਕਰਨੀ ਹੈ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣਗੇ ਗੁਰੂ ਪਿਆਰਿਓ। ਔਰ ਜੋ ਨਹੀਂ ਪੜ੍ਹ ਸਕਦਾ ਉਹ ਸੰਗਤ ਕਰੋ ਗੁਰੂ ਪਿਆਰਿਓ। ਸੰਗਤ ਤਾਂ ਸਾਰਿਆਂ ਨੂੰ ਕਰਨੀ ਹੈ, ਸੰਗਤ ਕਰੋ। ਸੰਗਤ ਕਰਕੇ, ਸੰਗਤ ਵੀ ਕਿਹੜੀ ਕਰਨੀ ਹੈ, ਸੰਗਤ ਦੇ ਵਿੱਚ ਕੁਛ ਹਾਸਲ ਕਰੋ ਗੁਰੂ ਪਿਆਰਿਓ। ਲੇਕਿਨ ਨਿਸ਼ਾਨਾ ਸਾਡਾ ਪਰਮਾਤਮਾ ਬਸ ਇੱਕ ਅਕਾਲ ਪੁਰਖ ਪਿਤਾ ਪਰਮਾਤਮਾ, ਉਹ ਇਹ ਤੋਂ ਇਲਾਵਾ ਹੋਰ ਕਿਸੇ ਪਾਸੇ ਸੀਸ ਨਾ ਝੁਕੇ ਗੁਰੂ ਪਿਆਰਿਓ।
ਤਾਂ ਸਾਰੀ ਉਮਰ ਅਸੀਂ ਸਾਰੀ ਲੁਕਾਈ ਪਰਮਾਤਮਾ ਨੂੰ ਪਾਉਣ ਵਾਸਤੇ ਜੰਗਲਾਂ ਦੇ ਵਿੱਚ ਥੱਕ ਜਾਂਦੀ ਹੈ, ਹਾਰ ਜਾਂਦੀ ਹੈ। ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਠੀਕ ਹੈ, ਜੋ ਸੰਸਾਰ ਦੇ ਜੋ ਤਰੀਕੇ ਬਣੇ ਨੇ ਅਲੱਗ-ਅਲੱਗ ਧਰਮ ਦੇ ਅਨੁਸਾਰ, ਉਹ ਚੰਗੇ ਨੇ, ਮਾੜੇ ਨਹੀਂ ਹੈ। ਪਰ ਉਹ ਤਰੀਕੇ ਨੇ ਜਿਹੜੇ, ਉਹਦੇ ਵਿੱਚ ਸਾਡਾ ਇੱਕ ਨਿਸ਼ਾਨਾ ਹੋਣਾ ਚਾਹੀਦਾ, ਚਾਹੇ ਉਹ ਸਿੱਖ ਧਰਮ ਦੇ ਅੰਦਰ ਹੈ, ਚਾਹੇ ਉਹ ਹਿੰਦੂ ਧਰਮ ਦੇ ਅੰਦਰ ਹੈ, ਜਾਂ ਕੋਈ ਮੁਸਲਮ ਧਰਮ ਆ, ਈਸਾਈ ਧਰਮ ਆ, ਉਹਨਾਂ ਦਾ ਨਿਸ਼ਾਨਾ ਇੱਕ ਪਰਮਾਤਮਾ ਨੂੰ ਮਿਲਣ ਵਾਸਤੇ ਹੋਣਾ ਚਾਹੀਦਾ। ਕਿਉਂਕਿ ਅਸੀਂ ਆਏ ਹਾਂ ਗੁਰੂ ਪਿਆਰਿਓ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ, ਆਪਣਾ ਜਨਮ ਮਰਨ ਕੱਟਣ ਆਏ ਹਾਂ। ਕਿਸੇ ਵੀ ਧਰਮ ਦੇ ਵਿੱਚ ਬੈਠਾ ਕੋਈ, ਉਹ ਵੀ ਜੀਵ ਆਪਣਾ ਜਨਮ ਮਰਨ ਕੱਟਣ ਆਇਆ ਹੈ। ਪਰ ਹੁਣ ਤਾਂ ਉਹਦੇ ਸੋਚਣੀ, ਉਹਦੇ ਵਿਚਾਰਾਂ 'ਤੇ ਨਿਰਭਰ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਪਰਮਾਤਮਾ ਨੂੰ ਮਿਲੇਗਾ, ਕਿਹੜੇ ਤਰੀਕੇ ਨਾਲ ਮਿਲਣਾ ਚਾਹੁੰਦਾ ਹੈ। ਜੇ ਆਹ ਤਰੀਕਾ, ਜਿਵੇਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਤਰੀਕਾ ਅਪਣਾਏਗਾ, ਤਾਂ ਅਸੀਂ ਨਹੀਂ ਜਿੱਤ ਪਾਵਾਂਗੇ ਗੁਰੂ ਪਿਆਰਿਓ, ਜੇ ਅਸੀਂ ਜੰਗਲਾਂ ਦੇ ਵਿੱਚ ਭਟਕਦੇ ਰਹੇ। ਗੁਰੂ ਸਾਹਿਬ ਕਹਿ ਰਹੇ ਨੇ ਅਗਲੀ ਪੰਕਤੀ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਕਹਿੰਦਾ ਭਲਿਆ, ਜੇ ਤੂੰ ਆਪਣੇ ਅੰਦਰ ਦੀ ਖੋਜ ਕਰ ਲੈ, ਜੇ ਤੂੰ ਅੰਦਰ ਦੀ ਖੋਜ ਕਰ ਲੈ, ਤੂੰ ਵੱਡਭਾਗੀ ਹੋ ਸਕਦਾ ਹੈ, ਬੜਾ ਭਾਗਾਂ ਵਾਲਾ ਹੋ ਸਕਦਾ ਹੈ। ਕਿਉਂ? ਤੈਨੂੰ ਗੁਰੂ ਮਿਲ ਪੈਣਾ ਹੈ, ਪਰਮਾਤਮਾ ਨਾਲ ਮਿਲਾਪ ਹੋ ਜਾਣਾ, ਤੇਰਾ ਜਨਮ ਮਰਨ ਕੱਟਿਆ ਜਾਣਾ ਹੈ। ਜਦੋਂ ਜਨਮ ਮਰਨ ਕੱਟਿਆ ਗਿਆ ਤਾਂ ਫਿਰ ਅਸੀਂ ਆਪਣੇ ਘਰ ਚਲਾ ਜਾਂਗੇ। ਫਿਰ ਪਰ ਘਰ ਤਾਂ ਤਾਂ ਜਾਵਾਂਗੇ ਜੇ ਸਾਨੂੰ ਘਰ ਦਾ ਵੀ ਪਤਾ ਹੋਊਗਾ, ਜੇ ਘਰ ਦਾ ਪਤਾ ਹੋਊਗਾ ਵੀ ਕਿੱਥੇ ਹੈ ਸਾਡਾ ਘਰ, ਅਸਲੀ ਘਰ ਕਿਹੜਾ ਹੈ। ਅਸੀਂ ਤਾਂ ਗੁਰੂ ਪਿਆਰਿਓ ਬੜੇ ਭੁਲੇਖਿਆਂ ਦੇ ਵਿੱਚ ਹਾਂ, ਅਸੀਂ ਭੁਲੇਖਿਆਂ ਦੇ ਵਿੱਚ ਹਾਂ। ਕਈਆਂ ਨੂੰ ਤਾਂ ਇਹੀ ਹੈ ਕਿ ਅਸੀਂ ਕਿੱਥੇ ਜਾਣਾ, ਫਿਕਰ ਹੀ ਨਹੀਂ। ਗੁਰੂ ਪਿਆਰਿਓ, ਚਿੰਤਾ ਕਰੋ ਮਾਲਕ ਨੂੰ ਮਿਲਣ ਦੀ, ਆਹ ਚਿੰਤਾ ਨਾ ਕਰੋ ਜੋ ਗੁਰੂ ਸਾਹਿਬ ਸਾਨੂੰ ਹਟਾਉਂਦੇ ਨੇ ਕਿ ਨਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਜਿਹੜੇ ਆ ਪਰਿਵਾਰਾਂ ਦੀ, ਧੰਦਿਆਂ ਦੀ ਚਿੰਤਾ ਮੇਰੇ ਮਾਲਕ ਨੂੰ ਆ, ਉਹਨੇ ਕਰਵਾ ਲੈਣੀ ਆ ਸਾਥੋਂ ਔਰ ਕਰ ਦੇਣੀ ਆ। ਪਰ ਸਾਨੂੰ ਚਿੰਤਾ ਕਰਨੀ ਆ ਕਿ ਸਾਡੇ ਜਿਹੜੇ ਸਵਾਸ ਬੜੇ ਕੀਮਤੀ ਨੇ, ਆਖਰੀ ਸਵਾਸ ਸਾਡਾ ਕਿਤੇ ਨਿਕਲ ਨਾ ਜਾਏ।
ਐਵੇਂ ਐਵੇਂ ਨਾ ਜਾਇਆ ਜਾਏ। ਇਹ ਸਵਾਸਾਂ ਦੇ ਰਹਿੰਦੇ ਰਹਿੰਦੇ ਅਸੀਂ ਮਾਲਕ ਨੂੰ ਮਿਲ ਲਈਏ ਗੁਰਪਿਆਰਿਓ। ਆਹ ਅਸਲੀ ਸਾਡਾ ਮਨੋਰਥ ਹੈ। ਮੇਰਾ ਮਾਲਕ ਕਿਰਪਾ ਕਰੇ। ਅੱਜ ਅੰਮ੍ਰਿਤ ਵੇਲੇ ਦੀ ਆਪਾਂ ਸੰਗਤ ਕੀਤੀ ਹੈ, ਸਤਿਗੁਰ ਮਿਹਰਾਂ ਬਖਸ਼ਣ ਸਾਰਿਆਂ ਦੇ, ਕਿਰਪਾ ਕਰੇ ਸਤਿਗੁਰੂ, ਮੱਤ ਬਖਸ਼ੇ ਸਾਰਿਆਂ ਨੂੰ। ਤੇ ਇੱਥੇ ਹੀ ਆਪਾਂ ਵਿਚਾਰਾਂ ਨੂੰ ਰੋਕਦੇ ਹੋਏ ਮਾਲਕ ਤੋਂ ਭੁੱਲਾਂ ਬਖਸ਼ਾਈਏ, ਸੰਗਤ ਤੋਂ ਭੁੱਲਾਂ ਬਖਸ਼ਾਈਏ, ਕਿਉਂਕਿ ਕਲਯੁਗ ਜੀਵਾ ਗਲਤੀ ਕਰਨ ਹਾਰ। ਬਾਣੀ ਪੜ੍ਹਦੇ ਹੋਏ, ਵਿਚਾਰਾਂ ਕਰਦੇ ਹੋਏ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣ ਹਾਰਾ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।